ਕੈਂਚਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਮਸਤੇ, ਜੈ ਹਿੰਦ, ਸਲਾਮ ਏਕਮ, ਰਾਮ ਰਾਮ ਜੀ ਸਾਰਿਆਂ ਨੂੰ। ਅਸੀਂ ਜੀ ਇਹਨਾਂ ਦੀ ਦਰਖਤਾਂ ਦੀ ਜੋ ਵੀ ਕਰੇ ਪੇੜ ਪੌਦੇ ਨੇ ਛੰਗਾਈ ਕਰਨ ਲੱਗਿਆ ਜੀ ਇਹਨਾਂ ਦੀ। ਅਸੀਂ ਅੱਜ ਕਾਂਟਾ ਛਾਟੀ ਕਰਨ ਲੱਗੇ ਹਾਂ। ਮੈਂ ਤੇ ਮੇਰੇ ਨਾਲ ਅੱਜ ਕੈਮਰਾਮੈਨ ਹੋਣਗੇ ਭੋਲਾ ਸਿੰਘ ਚੌਂਕੀ। ਭੋਲਾ ਸਿੰਘ ਚੌਂਕੀ, ਕੀ ਕਰਾਂਗੇ ਆਪਾਂ ਇਹਦਾ?
ਛੰਗਾਈ ਕਰਦੇ ਆ ਜੀ ਕੈਂਚੀ ਨਾਲ।
ਤੂੰ ਐਂ ਕਰ, ਤੂੰ ਕੈਮਰਾ ਫੜ, ਮੈਂ ਮੈਂ ਕਰਦਾ।
ਹਾਂਜੀ, ਮੈਨੂੰ ਕੈਮਰਾ ਫੜਾਓ ਜੀ।
ਇਹ ਲੈ ਮੈਂ ਚੱਕਦਾ।
ਲਓ ਜੀ।
ਲੋ ਫੜ ਲੈ ਹੱਥ 'ਚ, ਡਰਦਾ ਕਿਉਂ ਹੈ? ਆ ਦੇਖੋ ਜੀ, ਪਹਿਲਾ ਨੰਬਰ ਤਾਂ ਅਸੀਂ ਇੱਕ ਛਾਂਗ ਬੈਠੇ, ਉਹ ਵੱਡਾ ਆ ਪਿਆ ਨਾ ਛਾਂਗਿਆ, ਅਸੀਂ ਉਧਰੋਂ ਛਾਂਗ ਤਾਂ ਇੱਕ ਤਾਂ ਠੀਕ ਆ, ਫਿਰ ਸਾਡੇ ਯਾਦ ਆਇਆ ਵੀ ਵੀਡੀਓ ਬਣਾ ਲਈਏ। ਆ ਜੀ ਸਪੈਸ਼ਲ ਕੈਂਚੀ ਜੋ ਕਿ ਬਾਹਰੋਂ ਮੰਗਾਈ ਹੈ, ਸਟੀਲ ਦੀ ਹੈ। ਤੇ ਇਹਦੇ ਨਾਲ ਨਾ ਜੀ ਆ ਦੇਖੋ ਇਸ ਤਰ੍ਹਾਂ ਛਾਂਗਦੇ ਆ ਜੀ, ਇਸ ਤਰ੍ਹਾਂ। ਜੇ ਇਹਨੂੰ ਨਾ ਛਾਂਗੀਏ ਨਾ, ਬਹੁਤ ਵੱਡਾ ਬਣ ਜੂਗਾ, ਫਿਰ ਫਿਰ ਇਹ ਫੈਸ਼ਨ ਦੀ ਬਜਾਏ ਇੱਕ ਦਰਖਤ ਬਣ ਜੂਗਾ। ਠੀਕ ਹੈ ਜੀ। ਆ ਦੇਖੋ ਹੁਣ ਇਹਨੂੰ ਛਾਂਗਣ ਲੱਗੇ ਹੋਏ ਆ। ਠੀਕ ਹੈ ਜੀ। ਇਹਦੇ ਛਾਂਗਣ ਦੇ ਨਾਲ ਪਤਾ ਕੀ ਹੈ, ਇਹ ਹੋਰ ਫਟਾਰ ਕਰੂਗਾ, ਭਰੂਗਾ। ਜੇ ਆਪਾਂ ਇਹਨੂੰ ਵੈਸੇ ਵੀ ਕੋਈ ਘਰੇ ਆਪਦੀ ਕੈਂਚੀ ਨਾਲ ਵੀ ਕੱਟ ਸਕਦਾ ਹੈ, ਪਤਲੀਆਂ ਪਤਲੀਆਂ ਡਾਹਣੀਆਂ ਤਾਂ ਕੋਈ ਜ਼ਰੂਰੀ ਨਹੀਂ ਵੀ ਆ ਵੱਡੀ ਕੈਂਚੀ ਲਵੇ। ਆ ਦੇਖੋ ਹੁਣ ਕੀ ਸੋਹਣਿਆ ਇਹਦਾ ਗਲਾਈ ਬਣ ਗਈ, ਇੱਕ ਸੈਕਿੰਡ ਵੀ ਨਹੀਂ ਲੱਗਿਆ ਹੈਗਾ। ਆਪਾਂ ਕੰਮ ਆਲ ਰਾਊਂਡਰ ਆ, ਕਿਉਂਕਿ ਆਪਾਂ ਕਿਸਾਨ ਆ ਯਾਰ, ਆਪਾਂ ਸਾਰਾ ਕੁਝ ਜਾਣਦੇ ਆਂਗੇ।
ਹਾਂਜੀ। ਨਾ ਨਾ, ਬਹੁਤ ਵਧੀਆ ਬਣ ਗਿਆ ਜੀ।
ਹੁਣ ਇਹਦਾ ਮੌਕਾ ਹੈ ਕਿ ਹੁਣ ਹਵਾ ਦੇ ਵਿੱਚ ਸਾਉਣ ਦਾ ਮਹੀਨਾ ਹੈ, ਮੌਕਚਰ ਹੈ, ਪਾਣੀ ਹੈ, ਜਲਦੀ ਫੁੱਟੂਗਾ।
ਹਾਂਜੀ।
ਜੇ ਖੁਸ਼ਕ ਚੌਥੇ ਪੰਜਵੇਂ ਮਹੀਨੇ ਦੇ ਵਿੱਚ ਆਪਾਂ ਇਹਨਾਂ ਨੂੰ ਛਾਂਗੀਏ ਨਾ, ਫੇਰ ਇਹ ਸੁੱਕ ਜਾਂਦੇ ਨੇ।
ਠੀਕ ਹੈ, ਠੀਕ ਹੈ, ਸਹੀ ਗੱਲ ਹੈ ਜੀ।
ਹੈਂ, ਹੁਣ ਹਵਾ 'ਚ ਪਾਣੀ ਹੈ, ਹੁਣ ਇਹਦੇ ਜ਼ਖਮ ਨੇ ਨਾ, ਜਿਹੜੇ ਜ਼ਖਮ ਨੇ ਮੰਨ ਲਓ, ਇਹ ਜਲਦੀ ਜਲਦੀ ਠੀਕ ਹੋਣਗੇ।
ਹਾਂਜੀ ਹਾਂ। ਹਾਂਜੀ।
ਦੇਖ ਪਿਆ ਨਾ ਵਧੀਆ ਬਣਾਇਆ।
ਹਾਂਜੀ, ਬਹੁਤ ਵਧੀਆ ਜੀ।
ਕਿਉਂ ਇਹਦੇ ਛਾਂਗਣ ਦੇ ਨਾਲ ਇਹ ਗਰੋਥ ਵਧੀਆ ਕਰਦਾ। ਉਹਨੇ ਛੇ ਮਹੀਨਿਆਂ ਦਾ ਹੈ ਤੇ ਦੇਖਣ ਵਾਲੇ ਨੂੰ ਐ ਲੱਗਦਾ ਯਾਰ ਵੀ ਕੀ ਹੈ, ਉਹ ਪਹਿਲਾਂ ਵਾਲਾ ਹੀ ਅੜੀ ਜਾਂਦਾ ਪੈਰਾਂ 'ਚ।
ਉਹ ਛੰਗਾਈ ਤਾਂ ਜ਼ਰੂਰੀ ਹੈ ਜੀ। ਹਾਂ, ਉਹ ਆਈ ਹੈ।
ਦੇਖ ਵੀ ਭੋਲੇ, ਲੱਗਦਾ ਸੋਹਣਾ।
ਨਾ ਨਾ, ਬਹੁਤ ਬਹੁਤ ਵਧੀਆ ਜੀ।
ਇਧਰੋਂ ਤਾਂ ਹੋ ਗਿਆ ਭਾਈ,
ਨਾਲੇ ਸਰੀਰ ਦੀ ਮਿਹਨਤ ਹੋ ਜਾਂਦੀ ਹੈ ਜੀ।
ਸਰੀਰ ਦੀ ਮਿਹਨਤ ਹੋ ਜਾਂਦੀ ਹੈ। ਇਹ ਇਧਰੋਂ ਵੀ ਕਰੀਏ, ਇਧਰੋਂ ਕਿੱਥੋਂ ਰਹਿ ਗਿਆ? ਆ ਰਹਿ ਗਿਆ। ਆ ਦੇ ਹੁਣ ਆਪਣੇ ਮੂਹਰੇ ਆਪਾਂ ਟ੍ਰੇਨਡ ਬੰਦੇ ਆ। ਸੱਚ ਇੱਕ ਗੱਲ ਹੋਰ ਦੱਸਾਂ,
ਹਾਂਜੀ।
ਇਹ ਇਹਨੂੰ ਜਿਹੜੀ
ਠੀਕ ਆ, ਅੱਛਾ ਜੀ।
ਇਹ ਤੁਹਾਨੂੰ ਇੱਕ ਗੱਲ ਦੱਸਦਾ,
ਹਾਂਜੀ।
ਜਿਹੜਾ ਇਹਦੇ ਵਿੱਚ ਆ ਕੱਟ ਹੈ, ਆ ਕੱਟ, ਇਹ ਕੱਟ ਕੰਪਨੀ ਨੇ ਤਾਂ ਦਿੱਤਾ ਹੈ ਵੀ ਇੱਥੇ ਇੱਥੋਂ ਲੈ ਕੇ ਉਰੇ ਤੱਕ ਤਾਂ ਕੱਟੋ ਪਤਲੀਆਂ, ਇਹ ਇੱਥੇ ਪਤਲੀਆਂ ਕੱਟੋ।
ਹਾਂਜੀ। ਹਾਂਜੀ। ਠੀਕ ਹੈ।
ਜਦੋਂ ਇਹਨੂੰ ਪੂਰਾ ਖੋਲਤਾ, ਆਦੇ ਹੁਣ ਮੋਟੀ ਡਾਹਣੀ ਆਪਾਂ ਇਹਦੇ ਵਿੱਚ ਪਾ ਲਈ।
ਠੀਕ ਹੈ ਜੀ। ਹਾਂਜੀ। ਹਾਂਜੀ, ਠੀਕ ਹੈ ਜੀ।
ਠੀਕ ਹੈ ਨਾ?
ਹਾਂਜੀ, ਠੀਕ।
ਇਹ ਮੋਟੀ ਡਾਹਣੀ ਨੂੰ ਕੱਟਣ ਵਾਸਤੇ ਹੈ। ਹੁਣ ਇਧਰੋਂ ਪੇੜ ਨਾਲ ਨਹੀਂ ਨਾ ਲੱਗੀ ਹੋਈ ਇਹ, ਆ ਦੇਖ ਹੁਣ ਇਹਦੇ ਵਿੱਚ ਆ ਗਈ, ਮਾੜੇ ਨਾਲ ਕੱਟਾ।
ਹਾਂ, ਨਾ ਨਾ, ਜੀ, ਬਹੁਤ ਕੋਰਸ ਹੈ ਜੀ, ਕੋਰਸ ਕੋਰਸ ਵੀ ਹੁੰਦਾ ਜੀ।
ਹਾਂ, ਇਹ ਜ਼ਰੂਰੀ ਹੈ ਦੱਸਣਾ ਵੀ ਇਹ ਕੱਟ ਕਾਹਦੇ ਵਾਸਤੇ।
ਹਾਂ ਹਾਂ ਜੀ।
ਕਈ ਸੋਚਦੇ ਨੇ ਉਹੀ ਆ, ਉਹੀ ਨਹੀਂ ਹੁੰਦਾ ਹੈਗਾ।
ਹਾਂ, ਨਾ ਨਾ ਨਾ, ਕੋ ਬਿਨਾਂ ਕੋਰਸ ਤੋਂ ਮੇਰੇ ਮਨ ਕਰੇ ਮੇਰੇ ਤਾਂ ਵੱਜੇ ਦਾ ਆਹ। ਹਾਂ
ਨਹੀਂ ਨਹੀਂ, ਚਲਾਣਾ ਸਿਖਾ ਦਾਂਗੇ ਤੈਨੂੰ ਵੀ। ਵੈਸੇ ਇਹਦੇ ਅੱਗੇ ਹੱਥ ਨਾ ਕਰੇ।
ਹਾਂ, ਇਹ ਤਾਂ ਗੱਲ ਸਹੀ ਹੈ।
ਆਦੇ ਹੁਣ ਇਹਨੂੰ ਵੀ ਆਪਾਂ ਨੇ ਬੇਲ ਨੂੰ ਵਧੀਆ ਬਣਾਤਾ। ਕਿਉਂ ਜਾਂਦੀ ਹੈ ਵਧੀਆ ਬਣਦੀ।
ਹਾਂ, ਨਾ ਮੈਂ ਕਹਿੰਦਾ ਕੀ ਅੰਤ ਹੈ ਜੀ।
ਹੋਰ ਇਹਦੇ ਕੀ ਲੱਗਣਾ? ਫੁੱਲ ਲੱਗਣਗੇ ਹੁਣ।
ਇਹਦੇ ਕੰਮ ਹੀ ਨਿਰਾਲੇ ਨੇ ਜੀ, ਕੰਮ ਹੀ ਨਿਰਾਲੇ ਨੇ।
ਹੈਂ,
ਹਾਂਜੀ, ਸਰੀਰ ਨੂੰ ਸਾਂਭ ਕੇ ਰੱਖ ਰੱਖਿਆ ਹੈ ਤੇ ਉਹ ਵੀ ਸਰੀਰ ਸਾਫ।
ਕੰਮ ਨਰਾਲੇ ਭਰਾਵਾ ਸਿੱਖੇ ਆਂਗੇ, ਦਿਮਾਗ ਲੜਾ ਲੜਾ ਕੇ। ਸਰੀਰ ਦੀਆਂ ਤਾਂ ਗੱਲਾਂ ਦੁਨੀਆ ਕਰਦੀ ਹੈ ਯਾਰ, ਇਹ ਤਾਂ ਠੀਕ ਹੈ, ਢਿੱਲ ਮਿਸ ਆ ਜਾਂਦੀ ਹੈ, ਚੱਲਦੀ ਗੱਡੀ ਦੇ ਵਿੱਚ ਸਾਰਾ ਕੁਝ ਹੀ ਹੋ ਜਾਂਦਾ ਹੈ।
ਹਾਂ ਹਾਂ ਹਾਂਜੀ,
ਲੋ ਵੀਰੋ, ਇਹਦਾ ਕੰਮ ਚੱਲਦਾ ਰਹੂਗਾ ਮੇਰਾ। ਜੋ ਵੀ ਇਹਨੂੰ ਛਾਂਗੋ ਨਾ ਤੁਸੀਂ
ਠੀਕ ਹੈ ਜੀ,
ਤਾਂ ਸਾਉਣ ਦੇ ਮਹੀਨੇ ਜਾਂ ਗਿਆਰ੍ਹਵੇਂ ਮਹੀਨੇ ਜਾਂ ਇਹਨੂੰ ਮਾਰਚ 'ਚ, ਬਸ ਤਿੰਨ ਹੀ ਟਾਈਮ ਨੇ ਇਹਦੇ ਛਾਂਗਣ ਦੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ
ਕੋਈ ਵੀ ਦਰਖਤ ਹੈ, ਸੁਣੋ ਇਹਦਾ ਗੱਲ ਕੀ ਹੈ, ਇਹਦੇ ਵਿੱਚ ਹੁੰਦਾ ਦੁੱਧ, ਹਰੇਕ ਦਰਖਤ ਦੇ ਵਿੱਚ ਦੁੱਧ ਹੁੰਦਾ ਹੈ।
ਠੀਕ ਹੈ, ਠੀਕ ਹੈ ਜੀ।
ਮੰਨ ਲਓ ਇਹ 'ਚ ਦਿਖਾ ਦਾਂ ਜੇ ਹੋਇਆ। ਆ ਦੇਖੋ, ਇਹ ਆ ਦੇਖੋ, ਦੁੱਧ ਕਿਸੇ 'ਚ ਪਾਣੀ ਹੁੰਦਾ ਹੈ।
ਹਾਂ, ਦੁੱਧ ਹੁੰਦਾ ਜੀ, ਸਹੀ ਹੈ ਜੀ।
ਮੰਨ ਲਓ ਉਹਦਾ ਇਹਦਾ ਖੂਨ ਹੈ, ਬਲੱਡ ਹੈ।
ਹਾਂ ਜੀ, ਨਾ ਨਾ, ਹਾਂ ਜੀ,
ਫਿਰ ਇਹ ਬਲੱਡ ਹੈ ਨਾ ਜਿਹੜਾ, ਇਹਨੂੰ ਆਪਦੇ ਆਪ ਜਦੋਂ ਆਪਾਂ ਛਾਂਗਤਾ ਇਹਨੂੰ ਵੈਲਡ ਕਰੂਗਾ, ਵੈਲਡ ਕਰੂ, ਸੁੱਕਣ ਦੀ ਬਜਾਏ ਨਾ ਇਹ 'ਚ ਫੰਗਸ ਜਾਊ, ਕੁਛ ਨਹੀਂ ਜਾਂਦਾ, ਬਿਨਾਂ ਖੇਚਲਾ ਤੋਂ ਕੰਮ ਬਣੂਗਾ।
ਹਾਂ ਜੀ, ਹਾਂ ਜੀ, ਠੀਕ ਹੈ ਜੀ, ਠੀਕ ਹੈ, ਹਾਂ ਜੀ, ਬਹੁਤ ਵਧੀਆ ਜੀ, ਬਹੁਤ।
ਠੀਕ ਹੈ ਨਾ? ਦੇ ਕੀ ਸੋਹਣਾ ਬਣ ਗਿਆ। ਹੁਣ ਜਿਹੜੇ ਪੱਤੇ ਪੁੱਤੇ ਦੇ ਝੜ ਜਾਣਗੇ।
ਹਾਂ, ਮੈਂ ਕਹਿੰਦਾ ਕੀ ਕੀ ਅੰਤ ਹੈ, ਹੈ ਕਿਉਂ ਮੈਂ ਨਜ਼ਾਰਾ ਨਜ਼ਾਰਾ।
ਆ ਲੈ, ਆ ਲੈ, ਕਿਉਂ ਬਣ ਗਿਆ ਵਧੀਆ? ਹੁਣ ਦੇਖ ਤੂੰ। ਹਾਂਜੀ, ਅੱਛਾ ਜੀ, ਅਸੀਂ ਦੋਨੇ ਜਾਣੇ ਦੋਏ ਜੋੜੀ ਆ ਵੀ ਬੋਲ ਤੁੰਬੇ, ਜੋੜੀ ਤੁੰਬੀ ਵਾਲਿਆ।
ਹਾਂਜੀ, ਦੱਸੋ ਜੀ।
ਭੋਲਾ ਸਿੰਘ ਚੌਂਕੀ ਹੈ ਜੀ ਇਹ।
ਹਾਂਜੀ,
ਅੱਜ ਮੈਂ ਇਹਨੂੰ ਕੈਮਰਾ ਫੜਾਇਆ ਵਾ, ਮੈਨੂੰ ਫੜਾ ਕੈਂਚਾ।
ਸ਼ੌਂਕ ਤੁਸੀਂ ਵਧੀਆ ਜੀ ਬਣਾਤਾ, ਅੱਜ ਆਹ ਸ਼ੌਂਕ ਜਗਾਈਆ, ਬਹੁਤ ਸੋਹਣਾ ਕੰਮ ਕਰਤਾ।
ਆਪਾਂ ਸਾਰੇ ਛਾਂਗਾਂ ਚਾਹੇ ਦੋ ਦਿਨ ਲੱਗ ਜਾਣ, ਜਿੰਨੇ ਵੀ ਘਰੇ ਲੱਗੇ ਹੋਏ ਨੇ, ਖੇਤ ਲੱਗੇ ਹੋਏ ਨੇ।
ਹਾਂ, ਨਾਲੇ ਤੁਹਾਡਾ ਸਰੀਰ ਵੀ ਸਰੀਰ ਸਹੀ ਰਹੂਗਾ ਤੁਹਾਡਾ, ਹੈਂ, ਤੰਦਰੁਸਤੀ ਰਹੂਗੀ।
ਹਾਂ ਹਾਂ ਹਾਂ, ਵੈਸੇ ਹੁਣ ਦੀਂਦਾ ਨਹੀਂ ਹੈਗਾ, ਇੱਥੇ ਸਾਡੇ ਜਾਨਵਰ ਵੀ ਆ ਗਏ ਕੁਦਰਤੀ। ਅੱਛਾ ਜੀ, ਸਤਿ ਸ਼੍ਰੀ ਅਕਾਲ, ਸਲਾਮ ਏਕਮ।
ਹਾਂ ਜੀ, ਸਤਿ ਸ੍ਰੀ ਅਕਾਲ।
ਸਾਡਾ ਚੈਨਲ ਦੇਖਿਆ ਕਰੋ ਜੀ, ਸਿੰਪਲ ਲਾਈਫ ਪੰਜ ਪੰਜ ਸੱਤ। ਆ ਦੇਖੋ ਚਿੜੀਆਂ ਆ ਵੀ ਗਈਆਂ। ਅਰੇ ਯਾਰ ਯਾਰ ਯਾਰ, ਆ ਬੋਲਦੀ ਆ ਉਰੇ, ਇਹ ਡਰਦੀਆਂ ਨਹੀਂ ਹੈਗੀਆਂ। ਆ ਰਹੀ, ਅਰੇ ਫੁੱਲ ਦੇ ਵਿੱਚੋਂ ਅਸਰ ਚੂਸੀ ਜਾਂਦੀ ਹੈ। ਆ ਰਹੀ, ਆ ਰਹੀ, ਆ ਰਹੀ। ਦੇ ਲੈ, ਇਹਨਾਂ ਨੂੰ ਐ ਪਤਾ ਵੀ ਸਾਡੇ ਮਾਲਕ ਨੇ ਇਹ।
ਤੇ ਹੋਰ
ਅੱਛਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਸਤਿ ਸ੍ਰੀ ਅਕਾਲ ਜੀ,
ਸਾਡਾ ਚੈਨਲ ਦੇਖਿਆ ਕਰੋ ਰੂਪ ਐਂਡ ਜੋਤ ਪੰਜ ਪੰਜ ਸੱਤ, ਸਿੰਪਲ ਲਾਈਫ ਪੰਜ ਪੰਜ ਸੱਤ, ਜਿਹਦੇ ਉੱਤੇ ਸਿੰਪਲ ਲਾਈਫ ਪੰਜ ਪੰਜ ਸੱਤ ਦੇ ਉੱਤੇ ਭੋਲਾ ਸਿੰਘ ਚੌਂਕੀ ਐਂਡ ਬਲਵੀਰ ਸਿੰਘ, ਅਸੀਂ ਦੋਨੇ ਹੀ ਆਇਆ ਕਰਾਂਗੇ ਜੋੜੀ ਤੂੰਬੀ ਵਾਲੇ।
ਠੀਕ, ਸਤਿ ਸ੍ਰੀ ਅਕਾਲ।
ਸਾਡੇ ਦੋਵਾਂ ਬਿਨਾਂ ਗੱਲ ਨਹੀਂ ਬਣਦੀ। ਐ ਤਾਂ ਬਥੇਰੇ ਨੇ ਪਰਿਵਾਰ 'ਚ, ਪਰ ਨਹੀਂ, ਅਸੀਂ ਦੋ ਹੀ ਰਹਿੰਦੇ ਹਾਂ ਕੈਮਰੇ ਤੇ।
ਹਾਂ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।